ਪ੍ਰਾਈਮ ਸਪੀਚ ਕਰਦਾ ਹਾਂ ਸੁਪਰ ਕੋਡ ਅ ਮੁਖ ਅਫਸਰ ਥਾਣਾ ਆਡ ਵੱਲੋਂ ਇਨਸਪੈਕਟਰ ਨਰੇਸ਼ ਕੁਮਾਰੀ ਵੱਲੋਂ ਇਹ ਜਿਹੜੀ ਨਸ਼ਾ ਸਮਗਲਰ ਹੈਗਾ ਇਹਨਾਂ ਦੀ ਪ੍ਰਾਪਰਟੀ ਅਟੈਚ ਕਰਾਈ ਗਈ ਜਿਹਦਾ ਨਾਮ ਸੰਦੀਪ ਕੌਰ ਵਾਈਫ ਆਫ ਲਪ੍ਰੀਤ ਹੈ ਔਰ ਇਹਦੇ ਤੇ ਕਮਰਸ਼ੀਅਲ ਕੁਆਂਟੀਟੀ ਦਾ ਮੁਕਦਮਾ ਦਰਜ ਹੈ ਅੱਜ ਕੱਲ ਇਹ ਜੇਲ੍ਹ 'ਚ ਹੈਗੇ ਸੋ ਇਹਦੀ ਇਹ ਪ੍ਰਾਪਰਟੀ ਜਿਹੜੀ ਕੋਠੀ ਬਣਾਈ ਗਈ ਹੈ ਉਹ ਨਸ਼ੇ ਦੀ ਕਮਾਈ ਤੋਂ ਬਣਾਈ ਗਈ ਹੈ ਜਿਹਦੀ ਕੁੱਲ ਕੀਮਤ 47,36,000 ਰੁਪਏ ਹੈ ਸੋ ਇਹਨੂੰ ਫ੍ਰੀਜ਼ ਕਰਨ ਦੇ ਆਰਡਰ ਜਿਹੜੇ ਹੋਏ ਆ ਔਰ ਅੱਜ ਅਸੀਂ ਇਹ ਫਰੀਜ਼ਿੰਗ ਜਿਹੜੇ ਆਰਡਰ ਹੈਗੇ ਆ ਉਹ ਇਹਨਾਂ ਦੇ ਘਰ ਮੂਰੇ ਚਿਪਕਾਏ ਆ। ਉਹ ਕਿੰਨੇ ਮਾਮਲੇ ਦਰਜ ਨੇ ਇਸ ਰਾਤੇ? ਇਹਦੇ ਤੇ ਕਮਰਸ਼ੀਅਲ ਕੁਆਂਟੀਟੀ ਦਾ ਇੱਕ ਹੀ ਮਾਮਲਾ ਦਰਜ ਹੈ। ਲੇਕਿਨ ਇਹਦੇ ਪਰਿਵਾਰਕ ਮੈਂਬਰਾਂ ਤੇ ਸਾਰਿਆਂ ਤੇ ਮੁਕਦਮੇ ਦਰਜ ਹੈ ਜਿਹੜਾ ਇਹਦਾ ਘਰ ਵਾਲਾ ਲਵਪ੍ਰੀਤ ਉਹਦੇ ਤੇ ਵੀ ਕਮਰਸ਼ੀਅਲ ਕੁਆਂਟੀਟੀ ਦਾ ਮੁਕਦਮਾ ਦਰਜ ਹੈ। ਇਹਦੇ ਫਾਦਰ ਹੈਗੇ ਜਰਨੈਲ ਜੈਲੀ। ਉਹਨਾਂ ਦੇ ਖਿਲਾਫ ਵੀ ਬਹੁਤ سارے ਮੁਕਦਮੇ ਦਰਜ ਹੈ। ਇਹਦੇ ਚਾਚਾ ਦੇਬੀ ਆ ਉਹਦੇ ਖਿਲਾਫ ਮੁਕਦਮੇ ਦਰਜ ਹੈ। ਔਰ ਇਹਦੀ ਮਾਤਾ ਕਮਲੇਸ਼ ਜਿਹੜੀ ਅੱਜਕੱਲ ਮਫਰੂਰ ਚੱਲ ਰਹੀ ਹੈ। ਉਦੇ ਖਿਲਾਫ ਵੀ ਮੁਕਦਮੇ ਦਰਜ ਸੋ ਸਾਰਾ ਇਹ ਪਰਿਵਾਰ ਜਿਹੜਾ ਹੈਗਾ ਇਸ ਕੰਮ ਵਿੱਚ ਮਲਬਸ ਹੈਗਾ ਸਰ ਜਿਹੜੇ ਜੀ ਫਰਦ ਹੋ ਗਿਆ ਇੰਦਰਾਜ ਹੋ ਗਿਆ ਨਾਮ ਦਰਜ ਹੋ ਜਾਂਦਾ ਇਹਨੇ ਤੇ ਰੈਜ਼ਡੈਂਸੀ ਹੁੰਦੀ ਨਹੀਂ ਬਿਲਕੁਲ ਹੁਣ ਜਿਹੜਾ ਫ੍ਰੀਜ਼ਿੰਗ ਆਰਡਰ ਹੋਣ ਤੋਂ ਬਾਅਦ ਇਹਨਾਂ ਦੇ ਰੈਵਨਿਊ ਰਿਕਾਰਡ ਦੇ ਵਿੱਚ ਇੰਦਰਾਜ ਹੋ ਜਾਏਗਾ ਔਰ ਇਹ ਕਿਸ ਇਸ ਪ੍ਰਾਪਰਟੀ ਨੂੰ ਨਾਮ ਵੇਚ ਸਕਣਗੇ ਨਾ ਹੀ ਕੋਈ ਇਹਨੂੰ ਅੱਗੇ ਡਿਸਪੋਜ਼ ਆਫ ਹੋਰ ਕਿਸੇ ਤਰ੍ਹਾਂ ਕਰ ਸਕਦਾ ਜਿਆਦਾਤਰ ਇਹ ਜਿਹੜੇ ਪ੍ਰਾਪਰਟੀ ਅੱਜ ਕੱਲੇ ਖਰੀਦੇ ਆ ਜੇ ਉਹੀ ਖਰੀਦੇ ਜਿਨ੍ਹਾਂ ਦੀ ਕੋਈ ਫਰਦ ਨਹੀਂ ਹੁੰਦੀ ਜਾਂ ਕਿਸੇ ਰਿਸ਼ਤੇਦਾਰ ਜਾਂ ਕਿਸੇ ਆਨਰਵਾਰਡ ਜਾਂ ਕਿਸੇ ਹੋਰ ਸੱਜਣ ਮਿੱਤਰ ਦੇ ਨਾਂ ਤੇ ਜਾਂ ਗੱਡੀਆਂ ਇਹ ਉਸੇ ਖਰੀਦੇ ਉਹਨਾਂ ਤੇ ਕੀ ਕਰਵਾਂਗੇ ਅਗਰ ਕੋਈ ਸਾਨੂੰ ਪਤਾ ਲੱਗਦਾ ਹੈ ਕਿ ਇਹਨਾਂ ਦੀ ਕਮਾਈ ਦੁਆਰਾ ਕਿਸੇ ਰਿਸ਼ਤੇਦਾਰ ਦੇ ਨਾਂ ਤੇ ਇਹਨਾਂ ਨੇ ਪ੍ਰਾਪਰਟੀ ਕਮਾਈ ਔਰ ਉਸ ਰਿਸ਼ਤੇਦਾਰ ਦੇ ਕੋਲ ਆਪਣੀ ਕੋਈ ਕਮਾਈ ਦਾ ਸਾਧਨ ਨਹੀਂ ਦੈਨ ਅਸੀਂ ਉਸ ਚੀਜ਼ ਨੂੰ ਵੀ ਫ੍ਰੀਜ਼ ਕਰਾ ਸਕਦੇ ਤੁਸੀਂ ਪਿਛਲੇ ਟਾਈਮ 'ਚ ਦੇਖਿਆ ਹੋਣਾ ਹੈ ਐ ਐਸ ਐਚ ਓ ਆਡ ਵੱਲੋਂ ਜਿਹੜੇ ਹੈਗੇ ਆ ਕੁਝ ਪ੍ਰਾਪਰਟੀ ਫ੍ਰੀਜ਼ ਕਰੀਆਂ ਗਿਆ ਜਿਨ੍ਹਾਂ ਦੇ ਚ ਉਹਨਾਂ ਦੇ ਵਹੀਕਲ ਵੀ ਜਿਹੜੇ ਹੈਗੇ ਉਹ ਫ੍ਰੀਜ਼ ਕਰਾਏ ਗਏ ਸੋ ਡੀ ਟੀ ਏ ਦੇ ਵੀ ਅੰਦਰਾਜ ਹੋ ਜਾਂਦਾ ਉਹ ਵਹੀਕਲ ਦੀ ਡਿਸਪੋਜ਼ਲ ਵੀ ਨਹੀਂ ਕਰ ਸਕਦੇ ਸਰ ਕਈ ਵੇਲੇ ਪਤਾ ਹੈ ਗੱਲ ਚੱਲਦੀ ਹੈ ਵੀ ਸਾਹਮਣੇ ਇਹਨਾਂ ਦਾ ਕੋਈ ਪ੍ਰੂਫ ਨਹੀਂ ਸਾਹਮਣੇ ਆਉਂਦਾ ਜਿੱਦਾਂ ਕਈ ਵੇਲੇ ਨਹੀਂ ਪ੍ਰਾਪਰਟੀਆਂ ਲੈ ਕੇ ਜਾਂ ਇਹਨਾਂ ਦੇ ਕੋਈ ਬੇਟੇ ਦੇ ਜਾਂ ਨੌ ਦੇ ਨਾਂ ਤੇ ਜਾਂ ਮੀਟਰ ਵਗੈਰਾ ਲੱਗੇ ਤੇ ਉਸ ਤੋਂ ਵੀ ਕੋਈ ਕਾਰਵਾਈ ਹੋ ਸਕਦੀ ਹੈ ਬਿਲਕੁਲ ਬਿਲਕੁਲ ਉਹਦੀ ਵੀ ਅਸੀਂ ਇਨਵੈਸਟੀਗੇਸ਼ਨ ਕਰਦੇ ਆ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਕੇ ਉਸ ਚੀਜ਼ ਨੂੰ ਫ੍ਰੀਜ਼ ਕਰਾਇ ਤਿੰਨ ਪ੍ਰਾਪਰਟੀਆਂ ਪਿਛਲੇ ਤਿੰਨ ਮਹੀਨੇ ਦੇ ਵਿੱਚ ਹੀ ਫ੍ਰੀਜ਼ ਕਰਾਈਆਂ ਗਈਆਂ ਹਨ ਔਰ ਪੂਰੀ ਸਬਡਿਵੀਜ਼ਨ ਦੇ ਵਿੱਚ ਹੁਣ ਤੱਕ ਪੰਜ ਪ੍ਰਾਪਰਟੀਆਂ ਫ੍ਰੀਜ਼ ਕਰਾਈਆਂ ਗਈਆਂ ਹਨ ਜਿਨ੍ਹਾਂ ਦੀ ਕੁੱਲ ਕੀਮਤ ਜਿਹੜੀ ਹੈ 2 ਕਰੋੜ 9 ਲੱਖ ਰੁਪਏ ਬਣਦੀ ਹੈ ਸੋ 2 ਕਰੋੜ 9 ਲੱਖ ਰੁਪਏ ਦੀ ਜਿਹੜੀ ਹੈਗੀ ਹੈ ਪ੍ਰਾਪਰਟੀ ਪਿਛਲੇ ਤਿੰਨ ਚਾਰ ਮਹੀਨੇ ਦੇ ਵਿੱਚ ਨਵਾਂ ਸ਼ਹਿਰ ਸਬਡਿਵੀਜ਼ਨ ਵਿੱਚ ਫ੍ਰੀਜ਼ ਕੀਤੀ ਗਈ ਹੈ ਨਸ਼ੇ ਦੀ ਨੂੰ ਸੁਨੇਹਾ ਕਿ ਨਸ਼ਾ ਵੇਚਣਾ ਨਾ ਔਰ ਨਸ਼ੇ ਵੇਚਣ ਵਾਲਿਆਂ ਨੂੰ ਬੜਾ ਸਪੱਸ ਸੁਨੇਹਾ ਹੈ ਜਿੱਥੇ ਅਸੀਂ ਉਹਨਾਂ ਨੂੰ ਨਸ਼ਾ ਵੇਚਣ ਤੋਂ ਸਖਤ ਕਾਰਵਾਈ ਕਰਾਂਗੇ ਉਹਨਾਂ ਦੇ ਖਿਲਾਫ ਮੁਕੱਦਮੇ ਤਰਕ ਕੇ ਜੇਲ੍ਹ ਭੇਜਾਂਗੇ ਉੱਥੇ ਉਹਨਾਂ ਦੁਆਰਾ ਇਸ ਕਮਾਈ ਤੋਂ ਬੜਾਈ ਹੋਈ ਪ੍ਰਾਪਰਟੀ ਨੂੰ ਫ੍ਰੀਜ਼ ਕਰ ਦਾਂਗੇ ਜਿਹੜੀ ਉਹਨਾਂ ਦੇ ਕਿਸੇ ਕੰਮ ਆਉਣ ਵਾਲੀ ਨਹੀਂ ਹੈ ਇਸ ਕਰਕੇ ਉਹਨਾਂ ਨੂੰ ਨਸ਼ੇ ਵੇਚਣ ਦਾ ਧੰਦਾ ਛੱਡ ਕੇ ਕੋਈ ਹੋਰ ਕੰਮ ਕਰ ਲੈਣਾ ਚਾਹੀਦਾ